ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਤਾਰੇਮੀਰੇ ਦੇ ਫੁੱਲਾਂ ਦੀ ਨਾ ਭੁਰਜੀ ਬਣਾਵਾਂਗੇ। ਆਹ ਆਪਣੇ ਤਾਰਾ ਮੀਰਾ ਹੈਗਾ, ਆ ਤੁਹਾਨੂੰ ਦਿਖਾਉਂਦੇ ਆ ਵੀ ਦੇਖੋ, ਆਹ ਫੁੱਲ ਹੈ ਇਹਨਾਂ ਦੇ, ਤੇ ਇਹ ਆਪਣੇ ਖੇਤਾਂ 'ਚ ਹੁਣ ਆਮ ਹੈਗੇ ਆ, ਤੇ ਸਬਜ਼ੀ ਇਹਦੀ ਬਹੁਤ ਟੇਸਟੀ ਬਣਦੀ ਹੈ। ਜਿਹੜੇ ਜੋੜਾਂ ਦੇ ਦਰਦ ਵਾਸਤੇ ਤਾਂ ਬਹੁਤ ਹੀ ਗੁਣਾਕਾਰ ਹੈ ਇਹ ਚੀਜ਼, ਤਾਰਾ ਮੀਰਾ ਜਿਹੜਾ ਵਾਈਵਾਦੀ ਵਾਸਤੇ। ਤੇ ਅੱਜ ਆਪਾਂ ਇਹਦੀ ਬਣਾਵਾਂਗੇ ਭੁਰਜੀ। ਤੇ ਆਪਾਂ ਪਹਿਲਾਂ ਥੋੜ੍ਹੇ ਜਿਹੇ ਕੱਟ ਕੇ ਰੱਖ ਲਏ ਆਪਾਂ, ਦੇਖੋ। ਤੇ ਆਹ ਆਪਣੇ ਕੋਲੇ ਸਾਬਤ ਹੈ, ਇਹ ਆਪਾਂ ਹੁਣ ਥੋੜ੍ਹੇ ਜਿਹੇ ਹੋਰ ਕੱਟ ਲਾਂਗੇ ਤੇ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲਈਏ। ਹੁਣ ਜੀ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਕਰਕੇ ਨਾ ਛੋਟੇ ਛੋਟੇ ਬਰੀਕ ਬਰੀਕ ਇਹਨਾਂ ਨੂੰ ਕੱਟ ਲਾਂਗੇ ਆਪਾਂ। ਇਹਦੀਆਂ ਡੰਡੀਆਂ ਨਾ ਬਹੁਤ ਹੀ ਕੱਚੀਆਂ ਹੈ, ਤੇ ਜੇ ਡੰਡੀਆਂ ਪੱਕੀਆਂ ਉਹਨਾਂ ਨੂੰ ਕੱਢ ਦਿਓ ਤੇ ਇਕੱਲੇ ਫੁੱਲ ਫੁੱਲ ਲੈ ਲਓ। ਤੇ ਆਪਾਂ ਨੇ ਲਿਆਂਦਾ ਜਿਹੜਾ ਤਾਰਾ ਮੀਰਾ ਬਹੁਤ ਵਧੀਆ ਹੈ, ਕੱਚੀਆਂ ਕੱਚੀਆਂ ਡੰਡੀਆਂ ਇਹਨਾਂ ਦੀਆਂ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਆਹ ਕੱਟ ਲਾਂਗੇ। ਆਹ ਦੇਖੋ, ਆਹ ਦੇਖੋ ਡੰਡੀ ਹੈ ਨਾ ਜਿਹੜੀ, ਤੇ ਬਹੁਤ ਹੀ ਨਰਮ ਹੈ ਤੇ ਜਲਦੀ ਬਣ ਜਾਣਗੀਆਂ ਇਹ। ਇਸ ਤਰ੍ਹਾਂ ਕਰਕੇ ਆਪਾਂ ਤਾਰੇ ਮੀਰੇ ਨੂੰ ਕੱਟ ਲਾਂਗੇ। ਤਾਰਾ ਮੀਰਾ ਆਪਾਂ ਕੱਟ ਲਿਆ, ਦੇਖੋ ਬਰੀਕ ਬਰੀਕ ਕੱਟ ਲਿਆ। ਇੱਧਰ ਨਾ ਆਪਾਂ ਤਿੰਨ ਚਾਰ ਲਏ ਆ ਆਲੂ, ਇਹਨਾਂ ਦੇ ਵੀ ਆਪਾਂ ਪਤਲੇ ਪਤਲੇ ਪੀਸ ਕਰ ਲਏ ਆ। ਤੇ ਹੁਣ ਆਪਾਂ ਆਲੂ ਜਿੰਨੇ ਆਪਾਂ ਨੂੰ ਚਾਹੀਦੇ ਓਨੇ ਆਪਾਂ ਲੈ ਸਕਦੇ ਹਾਂ। ਹੁਣ ਆਪਾਂ ਲਾਉਂਦੇ ਤੜਕਾ। ਇੱਧਰ ਆਪਣੀ ਕੜਾਹੀ ਰੱਖੀ ਆ, ਇੱਧਰ ਕੜਾਹੀ ਆਪਣੀ ਰੱਖੀ ਆ, ਇਹਦੇ ਵਿੱਚ ਨਾ ਇੱਕ ਆਪਾਂ ਇੱਕ ਕੜਛੀ ਆਹ ਸਰ੍ਹੋਂ ਦੇ ਤੇਲ ਦੀ ਪਾਈ ਆ। ਤੇ ਇਹ ਜਦੋਂ ਭੁਰਜੀ ਬਣਾਓ ਨਾ ਤਾਰੇ ਮੀਰੇ ਦੀ, ਤੇ ਸਰ੍ਹੋਂ ਦੇ ਤੇਲ 'ਚ ਹੀ ਬਣਾਇਓ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ, ਤੇ ਹੁਣ ਆਪਾਂ ਇਹਦੇ ਵਿੱਚ ਆਹ ਪਾ ਦਿਆਂਗੇ ਲਸਣ। ਤੇ ਹੁਣ ਆਪਾਂ ਨਾ ਪਿਆਜ਼, ਟਮਾਟਰ ਅਤੇ ਹਰੀ ਮਿਰਚ ਹੈ, ਇਹ ਸਾਰਾ ਕੁਛ ਆਪਾਂ ਇਕੱਠਾ ਹੀ ਪਾ ਦਿਆਂਗੇ ਇਹਦੇ ਵਿੱਚ। ਇਹ ਇਕੱਠਿਆਂ ਨੂੰ ਹੀ ਆਪਾਂ ਭੁੰਨ ਲਾਂਗੇ, ਨਾਲੇ ਆਪਣੀ ਲਸਣ ਦਾ ਕੱਚਾਪਨ ਨਿਕਲ ਜੂਗਾ, ਨਾਲੇ ਆਪਣੇ ਟਮਾਟਰ ਤੇ ਪਿਆਜ਼ ਸੌਫਟ ਹੋ ਜਾਣਗੇ। ਹੁਣ ਆਪਾਂ ਮਸਾਲੇ ਮਿਕਸ ਕਰਤੇ ਆ, ਤੇ ਹੁਣ ਆਪਾਂ ਨਾ ਸਬਜ਼ੀ ਦੇ ਹਿਸਾਬ ਨਾਲ ਮਸਾਲਾ ਨਮਕ ਪਾ ਦਿਆਂਗੇ ਤੇ ਆਪਣੇ ਮਸਾਲੇ ਜਲਦੀ ਪੱਕ ਜਾਣਗੇ। ਤੇ ਹੁਣ ਆਪਾਂ ਇਹਨੂੰ ਨਾ ਢੱਕ ਕੇ ਪਕਾਵਾਂਗੇ। ਹੁਣ ਆਪਾਂ ਨਮਕ ਨੂੰ ਵਿੱਚ ਮਿਕਸ ਕਰਕੇ ਨਾ ਤੇ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਆਪਾਂ ਆਪਣੇ ਟਮਾਟਰ ਤੇ ਪਿਆਜ਼ ਨਾ ਸੌਫਟ ਹੋ ਗਏ ਆ ਤੇ ਲਸਣ ਦਾ ਵੀ ਕੱਚਾਪਨ ਨਿਕਲ ਗਿਆ, ਦੇਖ ਲਓ ਬਹੁਤ ਵਧੀਆ ਪੱਕ ਗਏ। ਹੁਣ ਆਪਾਂ ਨਾ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਨਮਕ ਆਪਣਾ ਪਾਇਆ, ਮਸਾਲੇ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਂਦੇ। ਅੱਧਾ ਕੁ ਚਮਚ ਆਪਾਂ ਮਿਰਚ ਪਾਵਾਂਗੇ, ਅੱਧਾ ਚਮਚੀ ਆਪਾਂ ਹਲਦੀ ਪਾਵਾਂਗੇ, ਇੱਕ ਚਮਚ ਆਪਾਂ ਧਨੀਏ ਦਾ ਪਾਊਡਰ ਪਾਵਾਂਗੇ, ਆਪਾਂ ਗਰਮ ਮਸਾਲਾ ਨਹੀਂ ਪਾਉਂਦੇ, ਧਨੀਆ ਪਾਊਡਰ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਨਾ ਮਿਕਸ ਕਰ ਦਿੰਨੇ ਹਾਂ। ਤੇ ਹੁਣ ਆਪਾਂ ਹਲਦੀ ਨੂੰ ਤੇ ਮਿਰਚਾਂ ਨੂੰ ਪਕਾਵਾਂਗੇ, ਬਸ ਦੋ ਚਾਰ ਮਿੰਟ ਹੀ ਪਕਾਵਾਂਗੇ ਆਪਾਂ ਇਹਨਾਂ ਨੂੰ। ਹੁਣ ਆਪਾਂ ਨਾ ਇਹਦੇ ਵਿੱਚ ਪਾਣੀ ਪਾ ਦਿਆਂਗੇ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਨਹੀਂ ਪਾਉਂਦੇ, ਥੋੜ੍ਹਾ ਹੀ ਪਾਵਾਂਗੇ। ਨਾਲੇ ਤਾਂ ਆਪਣੇ ਮਸਾਲੇ ਫੁੱਲ ਜਾਣਗੇ ਤੇ ਨਾਲੇ ਵਧੀਆ ਪੱਕ ਜਾਣਗੇ। ਹੁਣ ਆਪਾਂ ਇਹਨੂੰ ਢੱਕ ਦਿੰਨੇ ਹਾਂ ਤੇ ਜਦੋਂ ਇਹ ਤੇਲ ਛੱਡਤਾ ਨਾ, ਫਿਰ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਆਪਣੇ ਮਸਾਲੇ ਨੇ ਘਿਓ ਛੱਡਤਾ, ਦੇਖੋ ਬਹੁਤ ਵਧੀਆ ਪੱਕ ਗਿਆ ਤੇ ਪਾਣੀ ਮੱਚ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਲੂ ਪਾ ਦਿਆਂਗੇ। ਪਾਣੀ ਨਹੀਂ ਆਪਾਂ ਪਾਉਣਾ, ਆਪਾਂ ਇਹਨਾਂ ਨੂੰ ਭਾਫ ਨਾਲ ਹੀ ਪਕਾਵਾਂਗੇ। ਹੁਣ ਆਪਾਂ ਨਾ ਚਾਰ ਤੋਂ ਪੰਜ ਮਿੰਟ ਨਾ ਆਲੂਆਂ ਨੂੰ ਢੱਕ ਕੇ ਪਕਾਵਾਂਗੇ ਤੇ ਬਾਅਦ ਚ ਤਾਰਾ ਮੀਰਾ ਪਾਵਾਂਗੇ ਆਪਾਂ। ਪੰਜ ਮਿੰਟ ਹੋ ਗਏ ਆਪਣੇ ਆਲੂਆਂ ਨੂੰ ਤੇ ਹੁਣ ਆਪਾਂ ਨਾ ਇਹਦੇ ਵਿੱਚ ਤਾਰਾ ਮੀਰਾ ਪਾ ਦਿਆਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਆਪਾਂ, ਵਿੱਚ ਮਿਕਸ ਕਰ ਦਿੰਨੇ। ਹੁਣ ਆਪਾਂ ਤਾਰਾ ਮੀਰਾ ਇਹਦੇ ਵਿੱਚ ਪਾ ਤਾ ਤੇ ਆਪਾਂ ਥੋੜ੍ਹਾ ਜਿਹਾ ਹੁਣ ਇਹਨੂੰ ਜਿੰਨਾ ਕੁ ਆਪਾਂ ਤੋਂ ਮਿਕਸ ਹੁੰਦਾ, ਫਿਰ ਇਹ ਆਪਣੇ ਆਪ ਹੀ ਸੌਫਟ ਹੋ ਕੇ ਨਾ ਤੇ ਵਿੱਚ ਮਿਲ ਜੂਗਾ ਮਸਾਲਿਆਂ ਦੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ। ਹਾਂਜੀ, ਸੱਤ ਤੋਂ ਅੱਠ ਮਿੰਟ ਹੋ ਗਏ ਤੇ ਆਪਾਂ ਵੇਖਦੇ ਹਾਂ ਆਪਣੇ ਆਲੂ ਬਣੇ ਆ ਕਿ ਨਹੀਂ ਬਣੇ। ਬਸ ਥੋੜ੍ਹੇ ਥੋੜ੍ਹੇ ਹਜੇ ਕੱਚੇ ਆ ਤੇ ਪੰਜ ਸੱਤ ਮਿੰਟ ਹੋਰ ਲੱਗਣਗੇ। ਹੁਣ ਜੀ ਆਪਾਂ ਵੇਖਦੇ ਹਾਂ ਆਪਣੇ ਆਲੂ ਬਣ ਗਏ ਕਿ ਨਹੀਂ ਬਣੇ। ਆਲੂ ਆਪਣੇ ਬਣ ਗਏ, ਸੌਫਟ ਹੋ ਗਏ ਆ, ਬਹੁਤ ਵਧੀਆ ਬਣ ਗਏ। ਸਬਜ਼ੀ ਆਪਣੀ ਭੁਰਜੀ ਆਪਣੀ ਤਾਰੇ ਮੀਰੇ ਦੀ ਹੋ ਗਈ ਤਿਆਰ। ਆਪਾਂ ਮਸਾਲਾ ਤਾਂ ਭੁੰਨਿਆ ਸੀ ਤੇਜ਼ ਗੈਸ 'ਤੇ ਤੇ ਆਲੂਆਂ ਨੂੰ ਪੰਜ ਮਿੰਟ ਪਕਾਇਆ ਸੀ ਆਪਾਂ ਮੀਡੀਅਮ ਗੈਸ 'ਤੇ। ਤੇ ਹੁਣ ਆਪਾਂ ਤਾਰਾ ਮੀਰਾ ਪਾ ਕੇ ਨਾ ਤੇ ਪੰਦਰਾਂ ਤੋਂ ਸੋਲਾਂ ਮਿੰਟ ਲੱਗ ਗਏ, ਆਪਾਂ ਸਲੋ ਗੈਸ 'ਤੇ ਪਕਾਇਆ ਸੀ। ਤੇ ਹੁਣ ਆਪਾਂ ਇਹਨੂੰ ਗੈਸ ਆਫ ਕਰ ਦਿੰਨੇ ਆ ਤੇ ਭੁਰਜੀ ਨੂੰ ਆਪਾਂ ਹੁਣ ਕੱਢਦੇ ਹਾਂ ਕੌਲੇ ਵਿੱਚ। ਹਾਂਜੀ, ਆਪਣੀ ਤਾਰੇ ਮੀਰੇ ਦੀ ਭੁਰਜੀ ਬਣ ਕੇ ਹੋ ਗਈ ਤਿਆਰ ਤੇ ਤੁਸੀਂ ਵੀ ਜ਼ਰੂਰ ਬਣਾਇਓ। ਤਾਰੇ ਮੀਰਾ ਨੂੰ ਹੁਣ ਫੁੱਲ ਵਾਧੂ ਲੱਗੇ ਹੋਏ ਆ ਤੇ ਵਧੀਆ ਸਬਜ਼ੀ ਆ ਤੇ ਆਪਣੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਆ ਇਹ ਤਾਰਾ ਮੀਰਾ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।